ਪਹਿਲਾਂ ਕਹਿੰਦੇ ਹੁੰਦੇ ਸੜਕ ਦੇ ਵਿੱਚ ਟੋਏ ਨੇ ਜੀ, ਹੁਣ ਇਹ ਟੋਇਆਂ ਦੇ ਵਿੱਚ ਕਿਤੇ ਕਿਤੇ ਸੜਕ ਦਿਖਦੀ ਹੈ।
ਹਾਂਜੀ।
ਜੋੜ ਮੇਲਾ ਆਉਣ ਵਾਲਾ ਜੀ, ਇੱਥੋਂ ਸੰਗਤਾਂ ਨੇ ਆਉਣਾ।
ਹਾਂਜੀ। ਹਾਂਜੀ।
ਅ, ਮੋਟਰਸਾਈਕਲ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਆ, ਕਾਫੀ ਡੂੰਘੇ ਟੋਏ ਨੇ ਇੱਥੇ ਨਾ। ਪੰਜ ਕੁ ਸਾਲ ਤਾਂ ਹੋਏਗੇ ਇਦਾਂ ਹੀ ਦੇਖਦੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਹਮਰੀਤ ਸਿੰਘ ਖੇੜੀ, ਤੁਸੀਂ ਵੇਖ ਰਹੇ ਹੋ Aagaj Bani Tv। ਦਰਸ਼ਕੋ, ਅੱਜ ਮੈਂ ਖਾਲਸਪੁਰ ਤੋਂ ਸ੍ਰੀ ਫਤਿਹਗੜ ਸਾਹਿਬ ਜਾਂਦੀ ਸੜਕ ਉੱਤੇ ਮੌਜੂਦ ਹਾਂ। ਸੜਕ ਦੇ ਹਾਲਾਤ ਬਹੁਤ ਮਾੜੇ ਨੇ, ਕਈ ਜਗ੍ਹਾ ਉੱਤੇ ਇਦਾਂ ਦੇ ਟੋਏ ਹਨ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਮੇਰੀ ਮਹਿਕਮੇ ਅੱਗੇ ਬੇਨਤੀ ਹੈ ਕਿ ਸੜਕ ਬਣਾਉਣੀ ਤੁਸੀਂ ਬਾਅਦ ਦੇ ਵਿੱਚ ਵੀ ਹੈ, ਕਿਰਪਾ ਕਰਕੇ ਦਸੰਬਰ ਮਹੀਨੇ ਦੇ ਵਿੱਚ ਸ਼ਹੀਦੀ ਦਿਨ ਚੱਲ ਪੈਣੇ ਨੇ। ਹਰ ਸਾਲ ਦੀ ਤਰ੍ਹਾਂ ਇੱਥੇ ਲੱਖਾਂ ਹੀ ਸ਼ਰਧਾਲੂ ਬੜੀ ਦੂਰ ਦੂਰ ਤੋਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦਰਸ਼ਨ ਕਰਨ ਲਈ ਆਉਂਦੇ ਨੇ। ਖਰਾਬ ਸੜਕ ਹੋਣ ਕਾਰਨ ਸ਼ਰਧਾਲੂਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੇ ਚੱਲਦੇ ਇੱਥੇ ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਬੇਨਤੀ ਹੈ ਕਿ ਇਸ ਸੜਕ ਦੀ ਮੁਰੰਮਤ ਜਲਦੀ ਤੋਂ ਜਲਦੀ ਕਰਵਾ ਦੇਣੀ ਚਾਹੀਦੀ ਹੈ ਤਾਂ ਜੋ ਸ਼ਹੀਦੀ ਮੇਲ ਵਿੱਚ ਆਉਣ ਵਾਲੀਆਂ ਸੰਗਤਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਬਾਈ ਜੀ ਆ ਰਹੇ ਨੇ, ਗੱਡੀ ਵਾਲੇ ਰੋਕਦੇ ਆ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਕੀ ਨਾਮ ਹੈ ਜੀ?
ਮੇਰਾ ਨਾਮ ਅਮਨਜੀਤ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਬਾਈ ਜੀ ਆਪਣਾ ਜੀ?
ਲੋਕਲ ਹੈ ਬਾਈ ਆਪਣੇ ਬਸੀ ਪਠਾਣਾ ਤੋਂ।
ਅੱਛਾ ਜੀ, ਇਹ ਸੜਕ ਤੋਂ ਡੇਲੀ ਦਾ ਆਉਣਾ ਜਾਣਾ ਬਾਈ ਜੀ?
ਹਾਂਜੀ ਬਾਈ, ਲੋਕਲ ਆ, ਤਕਰੀਬਨ ਡੇਲੀ ਆਉਂਦੇ
ਅੱਛਾ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਸੜਕ ਤੋਂ ਜੀ?
ਆ। ਤੁਸੀਂ ਦੇਖ ਲਓ ਬਾਈ, ਸੜਕ ਦਾ ਹਾਲ ਹੀ ਦੇਖ ਲਓ, ਤੁਹਾਨੂੰ ਦਿਖਦਾ ਹੀ ਹੈ ਜੀ। ਇਹ ਜਿਵੇਂ ਕਹਿੰਦੇ ਆ, ਪਹਿਲਾਂ ਕਹਿੰਦੇ ਹੁੰਦੇ ਸੜਕ ਦੇ ਵਿੱਚ ਟੋਏ ਨੇ ਜੀ, ਹੁਣ ਇਹ ਟੋਇਆਂ ਦੇ ਵਿੱਚ ਕਿਤੇ ਕਿਤੇ ਸੜਕ ਦਿਖਦੀ ਆ।
ਹਾਂਜੀ।
ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਤਕਰੀਬਨ।
ਜੀ। ਮੰਗ ਕੀ ਚਾਹੁੰਦੇ ਹੋ ਜੀ?
ਮੰਗ ਤਾਂ ਇਹੀ ਹੈ ਜੀ, ਦੇਖੋ ਟ੍ਰੈਫਿਕ ਵੀ ਸੁੱਕ ਕਾਫੀ ਹੈ ਇੱਥੇ, ਅ, ਮੋਟਰਸਾਈਕਲ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਆ, ਕਾਫੀ ਡੂੰਘੇ ਟੋਏ ਨੇ ਇੱਥੇ ਨਾ।
ਹਾਂਜੀ।
ਤੇ ਬਣਾਉਣੀ ਚਾਹੀਦੀ ਸਰਕਾਰਾਂ ਨੂੰ ਜੀ, ਇੰਨਾ ਟੈਕਸ ਲੈਂਦੇ ਆ ਸਰਕਾਰਾਂ। ਤੇ ਦੇਖ ਲਓ ਵੀ ਇਹ ਤਕਰੀਬਨ ਮੇਰਾ ਖਿਆਲ ਦੋ ਹਜ਼ਾਰ ਦੇ ਨੇੜੇ ਮਾੜੀ ਮੋਟੀ ਜੀ ਬਣਾਈ ਸੀ ਇਹਨਾਂ ਨੇ, ਉਦੋਂ ਵੀ ਮਤਲਬ ਵਧੀਆ ਤਰੀਕੇ ਨਾਲ ਨਹੀਂ ਬਣੀ, ਪੰਦਰਾਂ ਕੁ ਦਿਨਾਂ ਬਾਅਦ ਹੀ ਟੁੱਟ ਗਈ ਸੀਗੀ ਜੀ ਇਹ।
ਸਹੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਕੋਈ ਨਹੀਂ, ਔਰ ਬਿਲਕੁਲ ਨਹੀਂ ਬਣੀ।
ਤਾਂ ਉਸ ਤੋਂ ਬਾਅਦ ਫਿਰ ਦੁਬਾਰਾ ਬਣੀ ਨਹੀਂ ਜੀ ਇਹ?
ਦੇਖੋ ਤੁਹਾਡੇ ਸਾਹਮਣੇ ਹੀ ਆ ਟੋਏ ਦੇਖੋ ਜੀ।
ਤੁਸੀਂ ਹੋਰ ਕੀ ਅਪੀਲ ਕਰਨੀ ਚਾਹੁੰਦੇ ਹੋ?
ਇਹੀ ਆ ਜੀ, ਦੇਖੋ ਸ- ਜਨਤਾ ਟੈਕਸ ਦਿੰਦੀ ਆ ਹਰੇਕ ਚੀਜ਼ ਤੇ, ਇਹ ਸਰਕਾਰਾਂ ਨੂੰ ਚਾਹੀਦਾ ਵੀ ਘ- ਘੱਟੋ ਘੱਟ ਨਾ ਇਹ ਸੜਕ ਤਾਂ ਬਣਨੀ ਚਾਹੀਦੀ ਤਕਰੀਬਨ। ਦੂਜੀ ਗੱਲ, ਆਪਾਂ ਹੁਣ ਫਤਿਹਗੜ੍ਹ ਸਾਹਿਬ ਦੇ ਨੇੜੇ ਆ ਜੀ ਆਪਾਂ, ਹੁਣ ਸ਼ਹੀਦੀ ਜੋੜ ਮੇਲਾ ਆਉਣ ਵਾਲਾ ਜੀ, ਇੱਥੋਂ ਸੰਗਤਾਂ ਨੇ ਆਉਣਾ ਤੇ ਹਰ- ਹੈਰਾਨ ਪਰੇਸ਼ਾਨ ਹੁੰਦੇ ਆ ਜੀ।
ਹਾਂਜੀ। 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 ਨਹੀਂ ਸਹੀ ਹੈ ਜੀ।
ਠੀਕ ਹੈ ਜੀ, ਤੇ ਹੁਣ ਤਾਂ ਘੱਟੋ ਘੱਟ ਬਣਾ ਦੇਣੀ ਚਾਹੀਦੀ ਆ ਬਿਲਕੁਲ। ਆਪਾਂ ਇੱਥੋਂ ਚਾਰ ਤਿੰਨ ਕਿਲੋਮੀਟਰ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।